ਕਿਸਾਨ ਦੋਸਤੋ, ਪੀਆਰ 131 ਝੋਨਾ ਪੰਜਾਬ ਦੇ ਵਿੱਚ ਇਸ ਵਾਰ ਕਾਫੀ ਵੱਡੇ ਰਕਬੇ ਦੇ ਵਿੱਚ ਲਗਾਇਆ ਗਿਆ। ਜ਼ਿਆਦਾਤਰ ਕਿਸਾਨਾਂ ਦੇ ਵੱਲੋਂ ਪਹਿਲੀ ਵਾਰੀ ਇਹ ਕਿਸਮ ਲਗਾਈ ਗਈ ਆ। ਇਸ ਕਰਕੇ ਬਹੁਤ ਸਾਰੇ ਕਿਸਾਨਾਂ ਦੇ ਸਵਾਲ ਨੇ ਕਿ ਕਿਸ ਤਰ੍ਹਾਂ ਦੀ ਕਿਸਮ ਹੈ ਇਹ, ਕਿੰਨੀ ਕੁ ਟਿਲਰਿੰਗ ਕਰਦੀ ਆ, ਕਿੰਨਾ ਕੁ ਇਹਨੂੰ ਯੂਰੀਆ ਪਾਉਣਾ ਪਊਗਾ, ਯੂਰੀਆ ਦੇ ਨਾਲ ਟਿਲਰਿੰਗ ਦੇ ਵਾਸਤੇ ਕੁਝ ਹੋਰ ਵੀ ਰਲਾ ਕੇ ਪਾਉਣ ਦੀ ਲੋੜ ਹੈ ਜਾਂ ਨਹੀਂ ਲੋੜ। ਇਹਨਾਂ ਸਾਰੀਆਂ ਗੱਲਾਂ ਦੇ ਜਵਾਬ ਇਸ ਵੀਡੀਓ ਦੇ ਵਿੱਚ ਦੇਣ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਦੇਖ ਰਹੇ ਹੋ ਚੈਨਲ ਜੰਕਸ਼ਨ ਖੇਤੀਬਾੜੀ। ਜਿਨ੍ਹਾਂ ਵੀਰਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਖੇਤੀ ਸੰਬੰਧੀ ਜੋ ਵੀ ਵੀਡੀਓ ਆਪਾਂ ਅਪਲੋਡ ਕਰਦੇ ਹਾਂ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਅਤੇ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰਦਿਆ ਕਰੋ, ਹੋਰ ਯਾਰਾਂ ਦੋਸਤਾਂ ਦੇ ਨਾਲ ਵੀਡੀਓ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਤਾਂ ਕਿ ਜਿਹੜੀ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਸਕੇ। ਗੱਲ ਪੀਆਰ 131 ਦੇ ਬਾਰੇ ਕਰ ਰਹੇ ਸੀ। ਇਹ ਇੱਕ ਬਹੁਤ ਵਧੀਆ ਟਿਲਰਿੰਗ ਵਾਲੀ ਜਿਹੜੀ ਕਿਸਮ ਆ, ਸ਼ੁਰੂਆਤੀ ਦੌਰ ਦੇ ਵਿੱਚ ਹੀ ਇਹ ਬਹੁਤ ਵਧੀਆ ਟਿਲਰਿੰਗ ਕਰਦੀ ਹੈ। ਬੂਟਾ ਜਿਹੜਾ ਇਹਦਾ ਆਲੇ ਦੁਆਲੇ ਨੂੰ ਕਾਫੀ ਬੂਝਾ ਬਣਾਉਂਦਾ, ਉੱਪਰ ਵੱਲ ਭਾਵੇਂ ਘੱਟ ਵੱਧ ਆ, ਪਰ ਸ਼ੁਰੂਆਤੀ ਦੌਰ ਦੇ ਵਿੱਚ ਬੂਝਾ ਬਹੁਤ ਬਣਾਉਂਦਾ। ਬੂਟੇ ਦੇ ਵਿੱਚ ਜਿਹੜਾ ਹਰਾ ਰੰਗ ਬਹੁਤ ਜ਼ਿਆਦਾ ਹੁੰਦਾ, ਬੂਟਾ ਦੇਖਣ ਨੂੰ ਸੋਹਣਾ ਲੱਗਦਾ। ਬਿਜਾਈ ਵਕਤ ਜਿਸ ਤਰ੍ਹਾਂ ਆਪਾਂ ਦੂਸਰੀਆਂ ਕਿਸਮਾਂ ਨੂੰ ਖਾਦਾਂ ਪਾਉਂਦੇ ਹਾਂ, ਜਿਵੇਂ ਪੋਟਾਸ ਖਾਦ ਹੈ ਜਾਂ ਜ਼ਿੰਕ ਹੈ ਜਾਂ ਫਾਸਫੋਰਸ ਵਾਲੀ ਖਾਦ, ਉਹ ਤਾਂ ਉਸੇ ਤਰ੍ਹਾਂ ਇਹਨੂੰ ਵੀ ਜ਼ਰੂਰਤ ਪੈਂਦੀ ਹੈ। ਜੇ ਯੂਰੀਆ ਦੀ ਗੱਲ ਕਰੀਏ, ਯੂਰੀਆ ਨੂੰ 3 ਗੱਟਿਆਂ ਤੱਕ ਪੈ ਸਕਦਾ ਹੈ। ਜਿਹੜੀਆਂ ਡਾਕਰ ਭਾਰੀਆਂ ਜ਼ਮੀਨਾਂ ਨੇ, 3 ਗੱਟੇ ਤੱਕ ਯੂਰੀਆ ਦੇ ਇਹਦੀ ਜ਼ਰੂਰਤ ਹੈ, 3 ਗੱਟਿਆਂ ਤੱਕ ਯੂਰੀਆ ਲੈ ਜਾਂਦੀ ਹੈ। ਹਲਕੀਆਂ ਜ਼ਮੀਨਾਂ ਦੇ ਵਿੱਚ 3.5 ਗੱਟੇ ਤੱਕ ਵੀ ਯੂਰੀਆ ਪਾਉਣਾ ਪੈ ਸਕਦਾ ਹੈ। ਦਰਮਿਆਨੇ ਸਮੇਂ ਦੀ ਕਿਸਮ ਹੋਣ ਕਰਕੇ ਪੱਕਣ ਦੇ ਵਿੱਚ 135 ਤੋਂ 40 ਦਿਨ ਲੈਂਦੀ ਹੈ। ਖੇਤ ਦੇ ਵਿੱਚ 110 ਦਿਨ ਦੇ ਨੇੜੇ ਤੇੜੇ ਟਰਾਂਸਪਲਾਂਟਿੰਗ ਤੋਂ ਬਾਅਦ ਲੈ ਜਾਂਦੀ ਹੈ। ਇਸ ਲਈ ਜਿਹੜੀ ਇਹਦੀ ਯੂਰੀਆ ਦੀ ਲਾਸਟ ਕਿਸ਼ਤ ਆ, ਉਹ 35 ਤੋਂ 40 ਦਿਨਾਂ ਦੇ ਵਿੱਚ ਜਿਹੜੀ ਆਪਾਂ ਨੂੰ ਪੂਰੀ ਕਰ ਦੇਣੀ ਚਾਹੀਦੀ ਆ। ਕੁਝ ਕਾਰਨਾਂ ਕਰਕੇ ਕਈ ਵਾਰੀ ਯੂਰੀਆ ਲੇਟ ਵੀ ਹੋ ਜਾਂਦਾ, ਤਾਂ ਆਪਾਂ 45 ਦਿਨ ਤੱਕ ਵੀ ਲਿਜਾ ਸਕਦੇ ਹਾਂ, ਕਿਉਂਕਿ ਕਈ ਵਾਰੀ ਕੀ ਹੁੰਦਾ ਨਾ, ਪਾਣੀ ਦੀ ਘਾਟ ਰਹਿ ਗਈ, ਝੋਨਾ ਆਪਣਾ ਕਮਜ਼ੋਰ ਰਹਿ ਗਿਆ, ਤਾਂ ਯੂਰੀਆ ਜ਼ਿਆਦਾ ਵੀ ਪਾਉਣਾ ਪੈ ਸਕਦਾ, ਲੇਟ ਵੀ ਪਾਉਣਾ ਪੈ ਸਕਦਾ, ਕਿਉਂਕਿ ਕਈ ਵਾਰ ਫਸਲ ਪੀਲੀ ਪੀਲੀ ਜਿਹੀ ਦਿਖਾਈ ਦਿੰਦੀ ਹੈ। ਇਸ ਕਰਕੇ ਜ਼ਰੂਰਤ ਦੇ ਮੁਤਾਬਕ ਆਪਾਂ 4-5 ਦਿਨ ਬਾਅਦ ਤੱਕ ਵੀ ਜਿਹੜਾ ਯੂਰੀਆ ਪਾ ਸਕਦੇ ਹਾਂ। ਬਾਹਲੇ ਲਕੀਰ ਦੇ ਫਕੀਰ ਬਣਨ ਦੀ ਜ਼ਰੂਰਤ ਨਹੀਂ ਹੁੰਦੀ, ਮੌਕੇ ਦੇ ਹਿਸਾਬ ਨਾਲ ਕਈ ਵਾਰੀ ਆਪਾਂ ਨੂੰ ਫੈਸਲਾ ਲੈਣਾ ਪੈਂਦਾ।
ਹੁਣ ਗੱਲ ਕਰਦੇ ਹਾਂ ਵੀ ਯੂਰੀਆ ਦੇ ਨਾਲ ਕੁਝ ਹੋਰ ਤੱਤ ਵੀ ਆਪਾਂ ਨੂੰ ਰਲਾ ਕੇ ਪਾਉਣ ਦੀ ਲੋੜ ਹੈ, ਕਿਉਂਕਿ ਬਾਜ਼ਾਰ ਦੇ ਵਿੱਚ ਬਹੁਤ ਤਰ੍ਹਾਂ ਦੇ ਜਿਹੜੇ ਪ੍ਰੋਡਕਟ ਮਿਲ ਰਹੇ ਨੇ, ਜਿਹੜੇ ਕਿਸਾਨ ਯੂਰੀਆ ਦੇ ਵਿੱਚ ਰਲਾ ਰਲਾ ਕੇ ਫਸਲ 'ਚ ਪਾ ਰਹੇ ਨੇ ਤਾਂ ਕਿ ਫਸਲ ਜਿਹੜੀ ਫਟਾਰਾ ਵਧੀਆ ਕਰ ਲਵੇ। ਪੀਆਰ 131 ਝੋਨੇ ਨੂੰ ਇਸ ਤਰ੍ਹਾਂ ਦੀ ਕੋਈ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਇਹਦਾ ਜਿਹੜਾ ਫਟਾਰਾ ਆਪਣੇ ਆਪ ਦੇ ਵਿੱਚ ਹੀ ਕਾਫੀ ਜ਼ਿਆਦਾ ਵਧੀਆ ਰਹਿੰਦਾ। ਸ਼ੁਰੂਆਤੀ ਦੌਰ ਦੇ ਵਿੱਚ ਹੀ ਇਹਦਾ ਫਟਾਰਾ ਹੋਣਾ ਸ਼ੁਰੂ ਹੋ ਜਾਂਦਾ। ਭਾਵੇਂ ਕੁਝ ਕਿਸਮਾਂ ਦਾ ਫਟਾਰਾ ਲੇਟ ਹੁੰਦਾ, ਪਰ ਪੀਆਰ 131 ਦਾ ਜਿਹੜਾ ਫਟਾਰਾ ਸ਼ੁਰੂਆਤੀ ਦੌਰ ਦੇ ਵਿੱਚ ਹੀ ਵਧੀਆ ਹੁੰਦਾ। ਇਸ ਕਰਕੇ ਫਜ਼ੂਲ ਦੇ ਪ੍ਰੋਡਕਟ ਇਹਦੇ ਵਿੱਚ ਤਾਂ ਪਾਉਣ ਦੀ ਜ਼ਰੂਰਤ ਨਹੀਂ। ਹਾਂ, ਜ਼ਰੂਰੀ ਖਾਦਾਂ ਦੀ ਜ਼ਰੂਰਤ ਹੈ, ਉਹ ਆਪਾਂ ਪਾਉਣੀਆਂ ਹੀ ਪਾਉਣੀਆਂ ਨੇ। ਕੁਝ ਕਿਸਾਨ ਵੀਰ ਫਸਲ ਦੇ ਵਿੱਚ ਪਦਾਨ, ਰੀਜੈਂਟ ਜਾਂ ਫਰਟੇਰਾ ਵਰਗੀਆਂ ਦਵਾਈਆਂ ਫਟਾਰਾ ਕਰਾਉਣ ਦੇ ਲਈ ਵਰਤ ਰਹੇ ਨੇ। ਪੀਆਰ 131 ਦੇ ਵਿੱਚ ਤਾਂ ਬਿਲਕੁਲ ਹੀ ਇਸ ਤਰ੍ਹਾਂ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਇਹਦਾ ਜਿਹੜਾ ਰੰਗ ਆ ਪਹਿਲਾਂ ਹੀ ਕਾਫੀ ਜ਼ਿਆਦਾ ਹਰਾ ਹੈ ਅਤੇ ਫਟਾਰਾ ਇਹ ਵਧੀਆ ਕਰਦੀ ਹੈ। ਬਾਕੀ ਜਿਹੜੀਆਂ ਇਹ ਦਵਾਈਆਂ ਆਪਾਂ ਝੋਨੇ ਦੇ ਵਿੱਚ ਪਾਉਂਦੇ ਹਾਂ, ਇਹ ਫਟਾਰਾ ਕਰਨ ਦੇ ਵਾਸਤੇ ਨਹੀਂ ਵਰਤੀਆਂ ਜਾਂਦੀਆਂ। ਗੋਭ ਦੀ ਸੁੰਡੀ ਜਾਂ ਪੱਤਾ ਲਪੇਟ ਸੁੰਡੀ ਦੇ ਕੰਟਰੋਲ ਵਾਸਤੇ ਇਹ ਦਵਾਈਆਂ ਵਰਤੀਆਂ ਜਾਂਦੀਆਂ ਨੇ। ਪਰ ਜ਼ਿਮੀਂਦਾਰ ਇਹਨਾਂ ਦਵਾਈਆਂ ਨੂੰ 35-40 ਦਿਨਾਂ ਦੀ ਫਸਲ ਦੇ ਵਿੱਚ ਵੀ ਫਟਾਰਾ ਕਰਾਉਣ ਦੇ ਲਈ ਵਰਤ ਰਹੇ ਨੇ। ਇਹ ਜਿਹੜੀਆਂ ਦਵਾਈਆਂ ਪਰਮਲ ਝੋਨੇ ਦੇ ਉੱਤੇ ਤਾਂ ਵਰਤਣ ਦੇ ਲਈ ਕਿਸੇ ਨਾ ਯੂਨੀਵਰਸਿਟੀ ਵੱਲੋਂ ਸਿਫਾਰਸ਼ ਕੀਤੀ ਗਈ ਹੈ, ਨਾ ਕਿਸੇ ਖੇਤੀ ਮਾਹਰ ਦੇ ਵੱਲੋਂ ਇਹਨਾਂ ਦੀ ਸਿਫਾਰਸ਼ ਹੈ। ਪਰ ਜੇਕਰ ਇਹ ਦਵਾਈਆਂ ਆਪਾਂ ਵਰਤਣੀਆਂ ਚਾਹੁੰਦੇ ਹਾਂ, ਨਹੀਂ ਸਾਰ ਸਕਦੇ, ਵਰਤਣੀ ਹੀ ਵਰਤਣੀ ਤਾਂ 60 ਦਿਨ ਤੋਂ ਬਾਅਦ ਜਾ ਕੇ ਕਿਤੇ ਇਹਨਾਂ ਦੀ ਜ਼ਰੂਰਤ ਪਊ, ਕਿਉਂਕਿ ਉਸ ਵੇਲੇ ਗੋਭ ਦੇ ਕੀੜੇ ਦਾ ਜਾਂ ਜਿਹੜਾ ਪੱਤਾ ਲਪੇਟ ਸੁੰਡੀ ਦਾ ਥੋੜ੍ਹਾ ਬੜਾ ਜਿਹੜਾ ਨੁਕਸਾਨ ਹੁੰਦਾ। ਉਹ ਤੋਂ ਪਹਿਲਾਂ ਜੇਕਰ ਕੀੜਾ ਆਉਂਦਾ ਤਾਂ ਫਸਲ ਜਿਹੜੀ ਆਪਣੇ ਆਪ ਉਹਦੀ ਭਰਪਾਈ ਕਰ ਲੈਂਦੀ ਹੈ। ਇਸ ਕਰਕੇ 60 ਦਿਨ ਤੋਂ ਪਹਿਲਾਂ ਤਾਂ ਇਹਨਾਂ ਦਵਾਈਆਂ ਦੀ ਕੋਈ ਜ਼ਰੂਰਤ ਹੀ ਨਹੀਂ। ਬਾਕੀ ਜਿੰਨਾ ਹੋ ਸਕੇ ਇਹਨਾਂ ਦਵਾਈਆਂ ਤੋਂ ਬਚਣ ਦੀ ਲੋੜ ਹੈ, ਕਿਉਂਕਿ ਇਹਨਾਂ ਦਵਾਈਆਂ ਦੇ ਆਪਾਂ ਨੂੰ ਪਤਾ ਟੈਕਨੀਕਲ ਵੀ ਸਪਰੇਅ ਵਾਸਤੇ ਆਉਂਦੇ ਨੇ, ਉਹ ਆਪਾਂ ਵਰਤ ਸਕਦੇ ਹਾਂ। ਦਾਣੇਦਾਰ ਜਿਹੜੀਆਂ ਕੀਟਨਾਸ਼ਕ ਜ਼ਹਿਰਾਂ ਨੇ ਨਾ, ਇਹ ਮਿੱਟੀ ਦੇ ਵਿੱਚ ਪਾਉਣੀਆਂ ਪੈਂਦੀਆਂ ਨੇ ਅਤੇ ਮਿੱਤਰ ਕੀੜਿਆਂ ਦਾ ਬਹੁਤ ਵੱਡਾ ਨੁਕਸਾਨ ਹੁੰਦਾ। ਇਸ ਕਰਕੇ ਦਾਣੇਦਾਰ ਜ਼ਹਿਰਾਂ ਤੋਂ ਜਿੰਨਾ ਹੋ ਸਕੇ ਬਚਣਾ ਚਾਹੀਦਾ, ਕਿਉਂਕਿ ਇਹਦੇ ਨਾਲ ਮਿੱਟੀ ਦੀ ਉਪਜਾਊ ਸ਼ਕਤੀ 'ਤੇ ਮਾੜਾ ਅਸਰ ਪੈਂਦਾ। ਜਿਹੜਾ ਬਰੀਕ ਬੈਕਟੀਰੀਆ ਜੜ੍ਹਾਂ ਦੇ ਵਿੱਚ, ਬੂਟਿਆਂ ਦੇ ਜੜ੍ਹਾਂ 'ਚ ਕੰਮ ਕਰਦਾ, ਕਿਉਂਕਿ ਜਿਹੜੇ ਸਾਰੇ ਤੱਤ ਬੂਟਾ ਬੈਕਟੀਰੀਆ ਦੇ ਰਾਹੀਂ ਵਰਤਦਾ ਅਤੇ ਬੈਕਟੀਰੀਏ ਨੂੰ ਇਹ ਦਵਾਈਆਂ ਜਿਹੜੀਆਂ ਆਪਾਂ ਜ਼ਮੀਨ ਦੇ ਵਿੱਚ ਪਾਉਂਦੇ ਹਾਂ ਖਤਮ ਕਰ ਦਿੰਦੀਆਂ ਨੇ, ਗੰਡੋਇਆਂ ਨੂੰ ਖਤਮ ਕਰ ਦਿੰਦੀਆਂ ਨੇ, ਹੋਰ ਬਹੁਤ ਸਾਰੇ ਮਿੱਤਰ ਕੀੜਿਆਂ ਨੂੰ ਜਿਹੜੀਆਂ ਇਹ ਦਵਾਈਆਂ ਖਤਮ ਕਰ ਦਿੰਦੀਆਂ ਨੇ। ਇਸ ਕਰਕੇ ਇਹਨਾਂ ਦਵਾਈਆਂ ਤੋਂ ਜਿੰਨਾ ਹੋ ਸਕਦਾ ਬਚਣਾ ਚਾਹੀਦਾ। ਜੇ ਜ਼ਰੂਰਤ ਮੁਤਾਬਕ ਆਪਾਂ ਨੂੰ ਲੋੜ ਪੈਂਦੀ ਹੈ ਤਾਂ ਸਪਰੇਅ ਕਰ ਸਕਦੇ ਹਾਂ। ਬਾਕੀ ਪੀਆਰ 131 ਬਹੁਤ ਵਧੀਆ ਕਿਸਮ ਹੈ, ਜ਼ਿਆਦਾ ਵੱਡਾ ਇਹਦੇ 'ਤੇ ਖਰਚਾ ਕਰਨ ਦੀ ਲੋੜ ਨਹੀਂ, ਕਿਉਂਕਿ ਫਸਲ ਸਮੇਂ ਦੇ ਹਿਸਾਬ ਨਾਲ ਆਪਣੇ ਆਪ ਹੁੰਦੀ ਰਹਿੰਦੀ ਹੈ। ਝਾੜ ਦੀ ਜੇ ਆਪਾਂ ਗੱਲ ਕਰੀਏ, ਝਾੜ ਜ਼ਿਆਦਾਤਰ ਮੌਸਮ ਦੇ ਅਨੁਕੂਲ ਹੋਣ ਨਾਲ ਹੀ ਝਾੜ ਆਉਂਦਾ। ਜ਼ਿਆਦਾ ਪ੍ਰੋਡਕਟ ਵਗੈਰਾ ਪਾ ਕੇ ਆਪਾਂ ਝਾੜ 'ਚ ਕੋਈ ਵੱਡਾ ਵਾਧਾ ਨਹੀਂ ਕਰ ਸਕਦੇ, ਸਗੋਂ ਫਸਲ ਦੇ ਉੱਤੇ ਲਾਗਤ ਖਰਚੇ ਵੱਧ ਜਾਂਦੇ ਨੇ, ਪ੍ਰੋਫਿਟ ਦੇ ਵਿੱਚ ਕਮੀ ਆਉਂਦੀ ਆ। ਸੋ ਦੋਸਤੋ, ਪੀਆਰ 131 ਦੇ ਬਾਰੇ ਆਪਾਂ ਗੱਲ ਕੀਤੀ ਸੀ। 3 ਗੱਟੇ ਯੂਰੀਏ ਨੂੰ ਆਪਾਂ, 3 ਗੱਟੇ ਯੂਰੀਆ ਜਿਹੜਾ ਇਹਨੂੰ ਆਪਾਂ ਆਮ ਜਿਹੜੀਆਂ ਆਪਣੀਆਂ ਡਾਕਰ ਜ਼ਮੀਨਾਂ ਨੇ ਉਹਨਾਂ ਦੇ ਵਿੱਚ ਪਾਉਣਾ ਪਊਗਾ ਅਤੇ ਭਾਰੀਆਂ ਜਿਵੇਂ ਹਲਕੀਆਂ ਜ਼ਮੀਨਾਂ ਦੇ ਵਿੱਚ 3.5 ਗੱਟੇ ਤੱਕ ਆਪਾਂ ਪਾ ਲਓ। ਫਜ਼ੂਲ ਦੇ ਪ੍ਰੋਡਕਟ ਪਾਉਣ ਦੀ ਕੋਈ ਲੋੜ ਨਹੀਂ। ਜੇਕਰ ਕੋਈ ਕੀੜਾ ਮਕੌੜਾ, ਪੱਤਾ ਲਪੇਟ ਸੁੰਡੀ, ਗੋਭ ਦੀ ਸੁੰਡੀ ਵਗੈਰਾ ਆਉਂਦੀ ਆ ਤਾਂ ਸਮੇਂ ਦੇ ਹਿਸਾਬ ਨਾਲ ਸਪਰੇਅ ਕਰਕੇ ਉਹਨੂੰ ਕੰਟਰੋਲ ਕਰ ਸਕਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਫਿਰ ਤੋਂ ਸਤਿ ਸ਼੍ਰੀ ਅਕਾਲ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਦੋਸਤੋ।